101, 111 ਤੇ 108, ਇਹ ਗਿਣਤੀਆਂ ਪਵਿੱਤਰ ਮੰਨੀਆਂ ਜਾਂਦੀਆਂ ਹਨ। 101 ਦਾ ਭਾਵ ਅਕਾਲ ਪੁਰਖ ਨਿਰੰਕਾਰ ਹੈ। 111 ਦਾ ਭਾਵ ਦਸਾਂ ਪਾਤਸ਼ਾਹੀਆਂ ਦੇ ਆਤਮਿਕ ਸਰੂਪ 11ਵੇਂ ਸਥਾਨ ਤੇ ਹੋਣ ਕਰਕੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹਨ। ਹਿੰਦੂ ਵੀਰ ਵਿਸ਼ਨੂੰ ਜੀ ਦੀਆਂ 108 ਮਣਕਿਆਂ ਦੀਆਂ ਮਾਲਾਂ ਹੋਣ ਕਰਕੇ ਇਸ ਨੂੰ ਪਵਿੱਤਰ ਮੰਨਦੇ ਹਨ। 101 ਦਾ ਭਾਵ 101 ਵਾਰ ਸ਼੍ਰੀਮਾਨ ਕਹਿਣਾ, 111 ਦਾ ਭਾਵ 111 ਵਾਰ ਸ਼੍ਰੀਮਾਨ ਕਹਿਣਾ, 108 ਤੋਂ ਭਾਵ 108 ਵਾਰ ਸ਼੍ਰੀਮਾਨ ਕਹਿਣਾ। ਕਈ ਹਿੰਦੂ ਮਤ ਦੇ ਵਿਦਵਾਨ 108 ਦਾ ਭਾਵ ਦੱਸਦੇ ਹਨ 4 ਵੇਦ, 6 ਸ਼ਾਸਤਰ, 27 ਸਿਮਰਤੀਆਂ, 18 ਪੁਰਾਣ, ਉਪਨਿਸ਼ਦਾਂ ਆਦਿਕ, ਇਹਨਾਂ ਨੂੰ ਗਿਣ ਕੇ ਵੀ ਇਸ ਨੇ ਐਨੇ ਗ੍ਰੰਥ ਪੜ੍ਹੇ ਹਨ। ਗੁਰਬਾਣੀ ਦੇ ਵਿੱਚ ਵੇਦ ਸ਼ਾਸਤਰ ਤੇ ਧਾਰਮਿਕ ਗ੍ਰੰਥਾਂ ਦਾ ਗਿਆਨ ਹੈ। ਫਿਰ ਵੇਦ ਸ਼ਾਸਤਰ ਤੇ ਧਾਰਮਿਕ ਗ੍ਰੰਥ, ਇਹਨਾਂ ਦਾ ਸਿਧਾਂਤ ਵੀ ਇਹੀ ਹੈ ਕਿ ਪਰਮੇਸ਼ਰ ਤੋਂ ਬਿਨਾਂ ਕੁਝ ਨਹੀਂ ਹੈ। ਸੋ ਜਿਹੜਾ ਗੁਰਬਾਣੀ ਦੇ ਸਿਧਾਂਤ 'ਤੇ ਅਮਲ ਕਰਦਾ ਹੈ, ਉਸ ਦੇ ਨਾਲ 101, 111 ਜਾਂ 108 ਲਗਾਇਆ ਜਾ ਸਕਦਾ।